Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਜਿਲਾ ਪੁਲਸ ਮੁਖੀ ਡਾ.ਪ੍ਰਗਿਆ ਜੈਨ ਆਈ.ਪੀ.ਐਸ. ਦੀਆਂ ਹਦਾਇਤਾਂ ਤੇ ਆਮ ਪਬਲਿਕ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਲਈ ਪੁਲਿਸ ਵੱਲੋਂ ਸਥਾਨਕ ਡੀਐਸਪੀ ਦਫ਼ਤਰ ਵਿਖੇ ਜਤਿੰਦਰ ਸਿੰਘ ਡੀਐਸਪੀ ਕੋਟਕਪੂਰਾ ਅਤੇ ਇੰਸਪੈਕਟਰ ਮਨੋਜ ਕੁਮਾਰ ਐਸਐਚਓ ਥਾਣਾ ਸਿਟੀ ਕੋਟਕਪੂਰਾ ਦੀ ਅਗਵਾਈ ਹੇਠ ਸਬ ਡਿਵੀਜ਼ਨ ਪੱਧਰ ਦਾ ਇੱਕ ਦਿਨਾਂ ਰਾਹਤ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਸਬ ਡਿਵੀਜ਼ਨ ਕੋਟਕਪੂਰਾ ਦੇ ਥਾਣਾ ਸਿਟੀ ਕੋਟਕਪੂਰਾ ਅਤੇ ਥਾਣਾ ਸਦਰ ਕੋਟਕਪੂਰਾ ਨਾਲ ਸਬੰਧਤ ਪੈਂਡਿੰਗ ਸ਼ਿਕਾਇਤਾਂ ਸੁਣੀਆਂ ਗਈਆਂ ਅਤੇ ਇਹਨਾਂ ਵਿੱਚੋਂ ਜ਼ਿਆਦਾਤਰ ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਇਸ ਮੌਕੇ ਜਤਿੰਦਰ ਸਿੰਘ ਡੀਐਸਪੀ ਕੋਟਕਪੂਰਾ ਨੇ ਦੱਸਿਆ ਕਿ
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਇਹ ਅੱਜ ਜਿਹੜਾ ਦਰਖਾਸਤਾਂ ਦੇ ਨਿਪਟਾਰੇ ਵਾਸਤੇ ਰਾਹਤ ਕੈਂਪ ਹੈ, ਪਬਲਿਕ ਦੀ ਸੁੱਖ ਸੁਵਿਧਾ ਲਈ ਲਾਇਆ ਗਿਆ, ਕਿਉਂਕਿ ਕਈ ਮੈਟਰ ਜਿਹੜੇ ਬਹੁਤ ਕਾਫੀ ਦੇਰ ਤੋਂ ਪੈਂਡਿੰਗ ਪਏ ਸੀਗੇ ਦਫ਼ਤਰਾਂ 'ਚ ਜਾਂ ਥਾਣੇ 'ਚ, ਤੇ ਕਈ ਵੀਆਈਪੀ ਡਿਊਟੀਆਂ ਜਾਂ ਹੋਰ ਡਿਊਟੀਆਂ ਹੋਣ ਕਾਰਨ ਕਰਕੇ ਨਿਪਟਾਰਾ ਨਹੀਂ ਹੋ ਪਾ ਰਿਹਾ ਸੀ। ਇਸ ਕਰਕੇ ਅੱਜ ਇਹਨਾਂ ਲਈ ਸਪੈਸ਼ਲ ਕੈਂਪ ਲਾਇਆ ਗਿਆ, ਜਿਸ ਦੌਰਾਨ ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਇਹਨਾਂ ਦੇ ਜਿਹੜਾ ਵੀ ਦੁੱਖ ਤਕਲੀਫਾਂ ਸੁਣੀ ਜਾ ਰਹੀ ਹੈ ਤੇ ਉਹਦਾ ਨਿਪਟਾਰਾ ਮੌਕੇ ਤੇ ਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਦੀ ਜਿਹੜੀ ਹੈ ਬੇਵਜ੍ਹਾ ਦੀ ਖੱਜਲ ਖੁਆਰੀ, ਟਾਈਮ ਬਰਬਾਦੀ ਹੈ, ਉਹ ਬਚ ਸਕੇ।
ਕੀ ਇਸ ਤਰ੍ਹਾਂ ਦੇ ਫਿਊਚਰ ਦੇ ਵਿੱਚ ਜਾਂ ਅਗਲੇ ਹਫਤੇ ਦੇ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣਗੇ?
ਬਿਲਕੁਲ ਜੀ, ਇਸ ਤਰ੍ਹਾਂ ਦੇ ਅਸੀਂ ਵੀਕਐਂਡ ਤੇ ਜਾਂ ਛੁੱਟੀ ਵਾਲੇ ਦਿਨ, ਅ, ਜਿਸ ਟਾਈਮ ਲੋਕਾਂ ਨੂੰ ਵੀ ਆਪਣੇ ਕੰਮਕਾਰ ਤੇ ਛੁੱਟੀ ਹੋਵੇ, ਇਸ ਤਰ੍ਹਾਂ ਦੇ ਕੈਂਪ ਲਾਉਂਦੇ ਰਵਾਂਗੇ ਉਸ ਦਿਨ, ਤਾਂ ਕਿ ਲੋਕ ਆਪਣਾ ਕੰਮ ਵੀ ਕਰ ਲੈਣ ਤੇ ਜਿਹੜੀ ਕੋਈ ਉਹਨਾਂ ਦੀ ਪ੍ਰੋਬਲਮ ਹੈ, ਉਹਦਾ ਹੱਲ ਵੀ ਅਸੀਂ ਕਰ ਸਕੀਏ।
ਸਰ, ਕੱਲੇ ਥਾਣਾ ਸਿਟੀ ਨਾਲ ਸੰਬੰਧਿਤ ਹੈ ਕਿ ਹੋਰ ਵੀ ਦਰਖਾਸਤ?
ਨਹੀਂ, ਇਹ ਸਬ ਡਿਵੀਜ਼ਨ ਦਾ, ਸਿਟੀ ਦੇ ਸਦਰ ਦੋਨਾਂ ਦਾ ਹੀ ਇੱਥੇ ਕੀਤਾ, ਬਾਕੀ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਹੋ ਰਿਹਾ। ਤੁਸੀਂ ਕੀ ਚਾਹੁੰਦੇ ਹੋ?
ਬਸ ਇਹ ਵੀ ਜਾਣਾ ਚਾਹੀਦਾ ਜੀ ਇਹ ਤਾਂ ਬਸ।
ਬੇਦਖਲ ਕਰ ਦਿਓ ਉਹਨੂੰ।
ਬੇਦਖਲ ਕੀਤਾ ਗਿਆ ਜੀ।
ਹੂੰ।
ਇਹਦੇ ਵਿੱਚ ਮੈਂ ਰਾਤ ਨੂੰ ਕੱਢਦਾ ਕੁੱਟਦਾ ਮਾਰਦਾ, ਰਾਤ ਨੂੰ ਨੀਂਦ ਨਹੀਂ।
ਪ੍ਰਾਪਰਟੀ ਤੁਸੀਂ ਆਪਦੇ ਨਾਂ ਤੇ ਕਿਉਂ ਨਹੀਂ ਕਰਾਈ? ਬਜ਼ੁਰਗਾਂ ਦੇ ਨਾਂ ਤੇ ਸੀ, ਉਸ ਤੋਂ ਬਾਅਦ ਤੁਹਾਡੇ ਨਾਂ ਤੇ ਹੋਣੀ
ਉਹਨੂੰ ਨਸ਼ਾ ਛਡਾਊ ਚ ਨਸ਼ਾ ਛਡਾਊ ਦਾਖਲ ਕਰਾ ਦਿਓ।
ਪਾਕਿਸਤਾਨ ਚ ਹੁੰਦਾ ਸੀ, ਉਦੋਂ ਦੇ ਚੱਲੀ ਜਾਂਦਾ ਠੀਕ ਭਰਾ।
ਨਹੀਂ, ਜੇ ਉਹਨੂੰ ਨਸ਼ਾ ਛਡਾਊ ਚ ਦਾਖਲ ਕਰਾ ਦਈਏ, ਤੁਸੀਂ ਹੈਲਪ ਕਰੋਗੇ ਨਾਲ ਫਿਰ? ਹੈ ਉਹਨੂੰ
ਨਸ਼ਾ ਕਰਦਾ ਨਾ ਪੱਕਾ?
ਹਾਂਜੀ ਹਾਂਜੀ।
ਇਹਦਾ ਲਿਖ ਲਓ।
ਇਹਨਾਂ ਨੂੰ
ਐਦਾਂ ਹੈ, ਉਦਾਂ ਵੀ ਨਸ਼ੇ ਲਈ ਵੀ ਤਾਂ ਤੁਹਾਡੇ ਨਾਲ ਦੁਆਲੇ ਹੁੰਦਾ ਹੀ ਆ, ਤੇ ਉੱਥੇ ਨਸ਼ਾ ਛਡਾਊ ਚ ਅਸੀਂ ਦਾਖਲ ਕਰਾ ਦਿੰਦੇ ਆ, ਉੱਥੇ ਜਿਹੜਾ ਉਹਦਾ ਕੋਈ ਹੋਊਗਾ ਕਰ ਦਿਓ ਤੁਸੀਂ।